ਸੰਤ ਬਾਬਾ ਕਰਤਾਰ ਸਿੰਘ ਜੀ ਕਹਿੰਦੇ, ਜਾਓ ਉਹਨੂੰ ਕਹਿ ਦਿਓ ਸਾਰੀ ਉਮਰ ਕਦੀ ਤੇਰਾ ਢਿੱਡ ਹੀ ਨਹੀਂ ਦੁਖਿਆ। ਆ ਵਿੱਚ ਬੈਠੇ ਨੇ ਬੁੱਢਾ ਭਿਓਰਾ ਵਾਲੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਸ਼ੰਕਾ ਨਾ ਕਰਿਓ, ਇਹਨਾਂ ਦੀ ਉਮਰ 70 ਸਾਲ ਹੋ ਗਈ। ਇੱਕ ਗੱਲ ਕਹਿਣੀ, ਇਹਨਾਂ ਦੇ ਨਾ ਪੇਟ 'ਚ 32 ਸਾਲ ਦੀ ਉਮਰ 'ਚ ਦਰਦ ਬੜਾ ਰਹਿੰਦਾ ਸੀ। ਮੈਨੂੰ ਘਰੇ ਇਹਨਾਂ ਨੇ ਗੱਲ ਦੱਸੀ। ਬਾਬਾ ਕਰਤਾਰ ਸਿੰਘ ਜੀ ਭੈਰੋ ਮਾਜਰੇ ਵਾਲੇ ਬਹੁਤ ਇਹਨਾਂ ਦੇ ਘਰੇ ਜਾਂਦੇ। ਇੱਕ ਦਿਨ ਅਚਨਚੇਤ ਛਾਪਾ ਮਾਰਤਿਆ, ਕਹਿੰਦੇ ਮਨਮੋਹਨ ਸਿੰਘ ਕਿੱਥੇ ਆ? ਕਹਿੰਦੇ ਜੀ ਉਹਦੇ ਹਸਪਤਾਲ ਐਡਮਿਟ ਹੋਇਆ, ਉਹਦੇ ਪੇਟ 'ਚ ਦਰਦ ਬੜਾ ਆ। ਘਰ ਵਾਲੀ ਵੀ ਮਾਤਾ ਜੀ ਨਾਲ ਹੀ ਆਏ ਆ। ਕਹਿੰਦੇ ਮੈਂ ਰੋ ਕੇ ਕਿਹਾ, ਬਾਬਾ ਜੀ ਦਰਦ ਜਾਂਦਾ ਨਹੀਂ। ਮਹਾਂਪੁਰਸ਼ ਕਹਿੰਦੇ ਉਹਨੇ ਬਾਂਹ ਗੁਰੂ ਗ੍ਰੰਥ ਸਾਹਿਬ ਦੀ ਫੜੀ ਆ, ਜਾਂ ਕਹਿ ਦਿਓ ਵੀ ਸਿਮਰਨ ਦਾ ਪੱਲਾ ਨਾ ਛੱਡੇ, ਜਾਪ ਦਾ ਪੱਲਾ ਨਾ ਛੱਡੇ। ਸੰਤ ਬਾਬਾ ਕਰਤਾਰ ਸਿੰਘ ਜੀ ਕਹਿੰਦੇ, ਜਾਓ ਉਹਨੂੰ ਕਹਿ ਦਿਓ ਸਾਰੀ ਉਮਰ ਕਦੀ ਤੇਰਾ ਢਿੱਡ ਹੀ ਨਹੀਂ ਦੁਖਿਆ। ਆ ਵਿੱਚ ਬੈਠੇ ਨੇ ਸਾਧ ਸੰਗਤਾਂ, ਵਿੱਚ ਬੈਠੇ ਮੈਨੂੰ ਰੋ ਕੇ ਗੱਲ ਕਹੀ ਇਹਨਾਂ ਨੇ। ਕਹਿੰਦੇ ਬਾਬਾ ਜੀ ਮੋਢੇ ਦੁਖ ਗਏ, ਸਿਰ ਦੁਖ ਗਿਆ, ਲੱਤਾਂ ਦੁਖ ਗਈਆਂ, ਪਰ ਬ੍ਰਹਮ ਗਿਆਨੀ ਦਾ ਬਚਨ ਕਹਿੰਦੇ 70 ਸਾਲ ਦੀ ਉਮਰ ਹੋ ਗਈ, ਕਦੀ ਢਿੱਡ ਨਹੀਂ ਦੁਖਿਆ। ਇਹ ਬਚਨ ਹੁੰਦੇ ਰੱਬ ਦੇ ਪਿਆਰੇ।